ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਭੈਣ ਵੱਲੋਂ ਦੱਸੀ ਹੋਈ ਉਹਨਾਂ ਦੇ ਜੀਵਨ ਦੀ ਸੱਚੀ ਘਟਨਾ, ਉਹਨਾਂ ਦੇ ਜੀਵਨ ਦੀ ਸੱਚੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਉਹ ਭੈਣ ਨੇ ਖੁਦ ਆਪਣੇ ਮੂੰਹੋਂ ਦੱਸਿਆ, ਉਹ ਕਹਿੰਦੇ ਇੱਕ ਸਮਾਂ ਸਾਡੇ ਤੇ ਏਦਾਂ ਦਾ ਸੀ ਕਿ ਸਾਨੂੰ ਇੰਜ ਲੱਗਦਾ ਸੀ ਵੀ ਜਿਵੇਂ ਰੱਬ ਸਾਡੀ ਕਿਸਮਤ ਦੇ ਵਿੱਚ ਸੁੱਖ ਲਿਖਣਾ ਹੀ ਭੁੱਲ ਗਿਆ, ਕਿਉਂਕਿ ਚਾਰੇ ਪਾਸਿਆਂ ਤੋਂ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਨੇ ਸਾਨੂੰ ਘੇਰ ਰੱਖਿਆ ਸੀ। ਘਰ ਦੇ ਵਿੱਚ ਅੱਤ ਦੀ ਗਰੀਬੀ, ਹਰ ਵੇਲੇ ਕਲੇਸ਼ ਰਹਿਣਾ। ਕਹਿੰਦੇ ਜ਼ਿੰਦਗੀ ਬਹੁਤ ਜ਼ਿਆਦਾ ਮੁਸ਼ਕਲਾਂ, ਚੁਣੌਤੀਆਂ ਭਰੀ ਸੀ। ਇਸ ਕਰਕੇ ਕਈ ਵਾਰ ਮਨ ਦੇ ਵਿੱਚ ਇਹ ਖਿਆਲ ਆਉਂਦਾ ਸੀ ਕਿ ਰੱਬ ਨੇ ਸਾਡੀ ਕਿਸਮਤ ਹੀ ਮਾੜੀ ਲਿਖੀ ਹੈ। ਪਰ ਕਹਿੰਦੇ ਸਾਡੇ ਘਰ ਦੇ ਵਿੱਚ ਸਿਰਫ ਇੱਕ ਤਸਵੀਰ ਆਉਣ ਕਰਕੇ ਸਭ ਕੁਝ ਬਦਲ ਗਿਆ, ਸਾਡੀ ਜ਼ਿੰਦਗੀ ਬਦਲ ਗਈ, ਸਾਡੀ ਕਿਸਮਤ ਚਮਕ ਗਈ, ਸਾਡੇ ਮੱਥੇ ਦੇ ਲੇਖ, ਸਾਡੇ ਮੱਥੇ ਦੇ ਭਾਗ ਬਦਲ ਗਏ। ਤਾਂ ਸੰਗਤ ਜੀ, ਉਹ ਤਸਵੀਰ ਕਿਹੜੀ ਆ ਅਤੇ ਉਹ ਤਸਵੀਰ ਨੇ ਕਿੰਜ ਉਹ ਭੈਣ ਦੀ, ਭੈਣ ਦੇ ਪਰਿਵਾਰ ਦੀ ਜ਼ਿੰਦਗੀ ਬਦਲ ਦਿੱਤੀ, ਮੱਥੇ ਦੇ ਲੇਖ, ਮੱਥੇ ਦੇ ਭਾਗ ਬਦਲ ਦਿੱਤੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਸੰਗਤ ਜੀ ਕਈ ਵਾਰ ਕੀ ਹੁੰਦਾ ਕਿ ਆਪਾਂ ਅੱਧੀ ਅਧੂਰੀ ਗੱਲ ਸੁਣ ਕੇ ਗੱਲ ਦਾ ਗਲਤ ਅੰਦਾਜ਼ਾ ਲਗਾ ਲੈਂਦੇ ਆ। ਤਾਂ ਇਸ ਲਈ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਆ। ਸੰਗਤ ਜੀ, ਉਹ ਭੈਣ ਜੀ ਆਪ ਦੱਸਦੇ ਨੇ, ਉਹ ਕਹਿੰਦੇ ਵੀ ਮੇਰੇ ਪਿਤਾ ਜੀ ਨਸ਼ਾ ਕਰਨ ਦੇ ਆਦੀ ਸਨ। ਇਸ ਕਰਕੇ ਪਿਤਾ ਜੀ ਨੂੰ ਸਿਰਫ ਆਪਣੇ ਨਸ਼ੇ ਦੇ ਨਾਲ ਹੀ ਵਾਹ ਵਾਸਤਾ ਸੀ। ਉਹਨਾਂ ਨੂੰ ਆਪਣੇ ਪਰਿਵਾਰ ਦੀ ਜ਼ਿੰਮੇਵਾਰੀਆਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਬਲਕਿ ਜਦੋਂ ਉਹਨਾਂ ਨੇ ਘਰ ਦੇ ਵਿੱਚ ਹੋਣਾ ਤਾਂ ਘਰ ਦੇ ਵਿੱਚ ਕਿਸੇ ਨਾ ਕਿਸੇ ਗੱਲੋਂ ਸਾਡੇ ਮਾਤਾ ਜੀ ਦੇ ਨਾਲ ਲੜਾਈ ਝਗੜਾ ਪਾ ਲੈਣਾ, ਘਰ ਦੇ ਵਿੱਚ ਕਲੇਸ਼ ਕਰ ਲੈਣਾ। ਜੇ ਉਹਨਾਂ ਨੇ ਘਰੋਂ ਬਾਹਰ ਜਾਣਾ ਤਾਂ ਬਾਹਰ ਦੇ ਲੋਕਾਂ ਦੇ ਨਾਲ ਕਿਸੇ ਨਾ ਕਿਸੇ ਗੱਲੋਂ ਲੜਾਈ ਝਗੜਾ ਕਰ ਆਉਣੀ। ਕਹਿੰਦੇ ਸਾਡਾ ਇਹ ਹਾਲ ਸੀ ਕਿ ਸਾਡੇ ਮਨ ਦੇ ਵਿੱਚ ਹਰ ਵੇਲੇ ਇੱਕ ਡਰ, ਇੱਕ ਚਿੰਤਾ ਬਣੀ ਰਹਿੰਦੀ ਸੀ ਕਿ ਸਾਡੇ ਪਿਤਾ ਜੀ ਨੇ ਪਤਾ ਨਹੀਂ ਬਾਹਰੋਂ ਕੀ ਕਰਕੇ ਆ ਜਾਣਾ ਹੈ ਜਾਂ ਘਰ ਦੇ ਵਿੱਚ ਆ ਕੇ ਕੀ ਕਰ ਦੇਣਾ ਹੈ। ਕਹਿੰਦੇ ਅਸੀਂ ਹਰ ਵੇਲੇ ਡਰੇ ਸਹਿਮੇ ਰਹਿੰਦੇ ਸਾਂ ਤੇ ਸਾਡੇ ਮਾਤਾ ਜੀ ਸਾਰਾ ਦਿਨ ਮਿਹਨਤ ਮਜ਼ਦੂਰੀ ਕਰਦੇ, ਮਿਹਨਤ ਮਜ਼ਦੂਰੀ ਕਰਕੇ ਉਹਨਾਂ ਨੇ ਸਾਨੂੰ ਪਾਲਿਆ ਅਤੇ ਪੜ੍ਹਾਇਆ। ਭੈਣ ਜੀ ਕਹਿੰਦੇ ਵੀ ਸਾਡੇ ਘਰ ਦੇ ਵਿੱਚ ਕੋਈ ਵੀ ਰੱਬ ਦਾ ਨਾਮ ਲੈਣ ਵਾਲਾ ਨਹੀਂ ਸੀ। ਕਹਿੰਦੇ ਕਿਉਂਕਿ ਮਾਤਾ ਜੀ ਸਾਡੇ ਸਿਲਾਈ ਦਾ ਕੰਮ ਕਰਦੇ ਸੀ, ਉਹਨਾਂ ਨੇ ਜਿਉਂ ਸਵੇਰ ਤੋਂ ਉੱਠਣਾ, ਕੱਪੜੇ ਸਿਲਾਈ ਕਰਨੇ ਸ਼ੁਰੂ ਕਰ ਦੇਣੇ ਅਤੇ ਰਾਤ ਨੂੰ ਸੌਣ ਤੱਕ ਸਾਡੇ ਘਰ ਦੇ ਵਿੱਚ ਸਿਲਾਈ ਵਾਲੀ ਮਸ਼ੀਨ ਚੱਲਦੀ ਹੀ ਰਹਿੰਦੀ ਸੀ।
ਕਹਿੰਦੇ ਇਸ ਕਰਕੇ ਉਹਨਾਂ ਨੂੰ ਤਾਂ ਪੂਰਾ ਦਿਨ ਆਪਣੇ ਕੰਮ ਧੰਦੇ ਤੋਂ ਹੀ ਵਿਹਲ ਨਾ ਮਿਲਦੀ ਤੇ ਪਿਤਾ ਜੀ ਉਹਨਾਂ ਨੂੰ ਆਪਣੇ ਨਸ਼ੇ ਤੋਂ ਇਲਾਵਾ ਹੋਰ ਕਿਸੇ ਵੀ ਚੀਜ਼ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਸੀ। ਸੋ ਇਸ ਕਰਕੇ ਕਹਿੰਦੇ ਨਾ ਕਦੇ ਸਾਡੇ ਮਾਤਾ ਪਿਤਾ ਜੀ ਗੁਰੂ ਘਰੇ ਗਏ, ਨਾ ਉਹਨਾਂ ਨੇ ਕਦੇ ਘਰ ਦੇ ਵਿੱਚ ਰੱਬ ਦਾ ਨਾਮ ਲਿਆ ਜਾਂ ਗੁਰਬਾਣੀ ਦਾ ਪਾਠ ਕੀਤਾ, ਫਿਰ ਅਸੀਂ ਕਿੱਥੋਂ ਕਰਨਾ ਸੀ। ਸੋ ਕਹਿੰਦੇ ਵੀ ਅਸੀਂ ਪੂਰੀ ਤਰ੍ਹਾਂ ਦੇ ਨਾਲ ਗੁਰੂ ਚਰਨਾਂ ਤੋਂ ਦੂਰ। ਪਰ ਕਹਿੰਦੇ ਗੁਰੂ ਸਾਹਿਬ ਜੀ ਨੂੰ ਸਾਡੇ ਵਿੱਚ ਪਤਾ ਨਹੀਂ ਕਿਹੜੀ ਗੱਲ ਚੰਗੀ ਲੱਗੀ ਜਾਂ ਕਿਹੜੀ ਗੱਲੋਂ ਉਹਨਾਂ ਨੂੰ ਸਾਡੇ ਤੇ ਤਰਸ ਆ ਗਿਆ ਜਾਂ ਕੋਈ ਪਿਛਲਾ ਚੰਗਾ ਕਰਮ ਸਾਡੇ ਅੱਗੇ ਆ ਗਿਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪ ਆਵਾਜ਼ ਮਾਰ ਕੇ ਸਾਡੇ ਤੇ ਕਿਰਪਾ ਕੀਤੀ। ਕਹਿੰਦੇ ਹੋਇਆ ਇੰਜ ਕਿ ਸਾਡੇ ਗਵਾਂਢ ਦੇ ਵਿੱਚ ਜੋ ਪਰਿਵਾਰ ਰਹਿੰਦਾ ਸੀ, ਉਹ ਪਰਿਵਾਰ ਗੁਰੂ ਘਰੇ ਜਾਣ ਵਾਲਾ, ਗੁਰੂ ਨੂੰ ਮੰਨਣ ਵਾਲਾ ਸੀ। ਕਹਿੰਦੇ ਇੱਕ ਵਾਰ ਉਹਨਾਂ ਦੇ ਪਰਿਵਾਰ ਦਾ ਇੱਕ ਮੈਂਬਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੇਵਾ ਕਰਨ ਦੇ ਲਈ ਗਿਆ। ਕਹਿੰਦੇ ਉਹ ਜੀ ਨੂੰ 7 ਦਿਨ ਦੀ ਸੇਵਾ ਮਿਲੀ ਸੀ। ਕਹਿੰਦੇ 7 ਦਿਨ ਸੇਵਾ ਕਰਕੇ ਜਦੋਂ ਘਰ ਵਾਪਸ ਆਉਣਾ ਸੀ ਤਾਂ ਉਹਨਾਂ ਨੇ ਆਪਣੇ ਪਰਿਵਾਰ ਦੇ ਜੀਆਂ ਦੇ ਲਈ ਕੋਈ ਨਾ ਕੋਈ ਚੀਜ਼ ਖਰੀਦੀ। ਜੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਦੁਕਾਨਾਂ ਨੇ, ਉੱਥੇ ਆ ਕੇ ਉਹਨਾਂ ਦੇ ਮਨ ਦੇ ਵਿੱਚ ਆਇਆ ਵੀ ਚਲੋ ਕੋਈ ਨਾ ਕੋਈ ਨਿਸ਼ਾਨੀ ਘਰ ਦੇ ਜੀਆਂ ਦੇ ਲਈ ਲੈ ਕੇ ਜਾਂਦਾ ਹਾਂ। ਤੇ ਕਹਿੰਦੇ ਉਹਨੇ ਪਰਿਵਾਰ ਦੇ ਜੀਆਂ ਦੇ ਲਈ ਜੋ ਖਰੀਦਿਆ ਉਹ ਤਾਂ ਖਰੀਦਿਆ ਹੀ, ਨਾਲ ਸਾਡੇ ਲਈ ਵੀ ਇੱਕ ਤਸਵੀਰ ਖਰੀਦੀ। ਪਰ ਸਾਡੇ ਲਈ ਜੋ ਤਸਵੀਰ ਖਰੀਦੀ ਉਹ ਤਸਵੀਰ ਕੋਈ ਆਮ ਤਸਵੀਰ ਨਹੀਂ ਸੀ, ਉਹ ਤਸਵੀਰ ਸੀ ਸ਼ਬਦ ਗੁਰੂ ਦੀ। ਭਾਵ ਕਿ ਉਹਦੇ ਵਿੱਚ ਗੁਰਬਾਣੀ ਦਾ ਇੱਕ ਸ਼ਬਦ ਬੜੇ ਹੀ ਮੋਟੇ-ਮੋਟੇ ਅੱਖਰਾਂ ਦੇ ਵਿੱਚ ਲਿਖਿਆ ਸੀ। ਤੇ ਕਹਿੰਦੇ ਜਦੋਂ ਵੀਰ ਜੀ ਘਰ ਆਏ ਤਾਂ ਉਹਨਾਂ ਨੇ ਆਉਂਦਿਆਂ ਹੀ ਉਹ ਤਸਵੀਰ ਲਿਆ ਕੇ ਮੇਰੇ ਹੱਥ ਤੇ ਰੱਖ ਦਿੱਤੀ ਅਤੇ ਨਾਲ ਹੀ ਕਿਹਾ ਵੀ ਭੈਣੇ, ਇਹ ਸ਼ਬਦ ਜਾਪ ਤੂੰ ਰੋਜ਼ ਕਰਿਆ ਕਰਨਾ ਈ। ਉਹ ਭੈਣ ਜੀ ਕਹਿੰਦੇ ਵੀ ਵੀਰ ਜੀ ਦੇ ਬੋਲਾਂ ਦੇ ਵਿੱਚ ਇੰਨੀ ਤਾਕਤ ਸੀ, ਇੰਜ ਲੱਗਿਆ ਵੀ ਜਿਵੇਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਖੁਦ ਸੱਦਾ ਭੇਜਿਆ ਹੋਵੇ। ਕਹਿੰਦੇ ਮੈਂ ਉਸੇ ਵੇਲੇ ਉਹ ਤਸਵੀਰ ਫੜੀ ਤੇ ਸਾਡੇ ਸਾਹਮਣੇ ਬਣੀ ਅੰਗੀਠੀ ਤੇ ਜਾ ਕੇ ਰੱਖ ਦਿੱਤੀ। ਹੁਣ ਕਹਿੰਦੇ ਮੈਂ ਸਕੂਲ ਜਾਣ ਤੋਂ ਪਹਿਲਾਂ ਹਰ ਰੋਜ਼ ਉਹ ਸ਼ਬਦ ਜਾਪ ਕਰਨਾ ਸ਼ੁਰੂ ਕਰ ਦਿੱਤਾ। ਸ਼ਾਮ ਨੂੰ ਵੀ ਰਹਿਰਾਸ ਸਾਹਿਬ ਦੇ ਵੇਲੇ ਸ਼ਬਦ ਜਾਪ ਕਰਨਾ। ਕਹਿੰਦੇ ਜਿਸ ਦਿਨ ਤੋਂ ਅਸੀਂ ਉਹ ਸ਼ਬਦ ਜਾਪ ਆਪਣੇ ਘਰ ਦੇ ਵਿੱਚ ਕਰਨਾ ਸ਼ੁਰੂ ਕਰ ਦਿੱਤਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਾਡੇ ਹਰ ਕੰਮ ਦੇ ਵਿੱਚ ਹੀ ਬਰਕਤ ਪੈਣ ਲੱਗੀ। ਸਾਨੂੰ ਪਤਾ ਹੀ ਨਾ ਲੱਗਿਆ ਕਰੇ ਵੀ ਕਿਹੜਾ ਕੰਮ ਕਿਸ ਤਰੀਕੇ ਦੇ ਨਾਲ ਹੋ ਰਿਹਾ ਹੈ। ਮਹਾਰਾਜ ਨੇ ਇੰਨੀ ਕਿਰਪਾ ਕਰਨੀ ਸ਼ੁਰੂ ਕਰ ਦਿੱਤੀ। ਕਹਿੰਦੇ ਮੈਂ ਉਸ ਵਕਤ ਖੁਦ ਪੜ੍ਹ ਰਹੀ ਸਾਂ, ਸ਼ਾਇਦ 9ਵੀਂ ਜਾਂ 10ਵੀਂ ਕਲਾਸ ਵਿੱਚ ਹੋਵਾਂਗੀ, ਪਰ ਗੁਰੂ ਸਾਹਿਬ ਜੀ ਨੇ ਮੈਨੂੰ ਟਿਊਸ਼ਨ ਟੀਚਰ ਬਣਾ ਦਿੱਤਾ। ਸਾਡੇ ਆਂਢ ਗੁਆਂਢ ਦੇ ਬੱਚੇ ਮੇਰੇ ਕੋਲ ਟਿਊਸ਼ਨ ਪੜ੍ਹਨ ਦੇ ਲਈ ਆਉਣ ਲੱਗੇ, ਚਾਰ ਪੈਸੇ ਘਰ ਆਉਣ ਲੱਗੇ, ਜਿਹਦੇ ਨਾਲ ਹੱਥ ਥੋੜ੍ਹਾ ਸੌਖਾ ਹੋ ਗਿਆ। ਸੋ ਕਹਿੰਦੇ ਇਸ ਤਰ੍ਹਾਂ ਨਾ ਵਾਹਿਗੁਰੂ ਜੀ ਨੇ ਹਰ ਕੰਮ ਦੇ ਵਿੱਚ ਹੀ ਬਰਕਤ ਪਾਉਣੀ ਸ਼ੁਰੂ ਕਰ ਦਿੱਤੀ। ਕਹਿੰਦੇ ਮੇਰੇ ਪਿਤਾ ਜੀ ਹਰ ਤਰ੍ਹਾਂ ਦਾ ਨਸ਼ਾ ਕਰਦੇ ਸਨ ਤੇ ਨਸ਼ੇ ਕਰਨ ਦੇ ਲਈ ਉਹਨਾਂ ਨੇ ਸਾਡੇ ਘਰ ਦੇ ਭਾਂਡੇ ਤੱਕ ਵੇਚਣੇ ਸ਼ੁਰੂ ਕਰ ਦਿੱਤੇ ਸਨ। ਪਰ ਹੁਣ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਸਿਰਫ ਸ਼ਰਾਬ ਦਾ ਨਸ਼ਾ ਰਹਿ ਗਿਆ, ਬਾਕੀ ਨਸ਼ੇ ਕਰਨੇ ਉਹਨਾਂ ਨੇ ਛੱਡ ਦਿੱਤੇ। ਭਾਵ ਕਿ ਜਿਸ ਦਿਨ ਤੋਂ ਗੁਰਬਾਣੀ ਦਾ ਸ਼ਬਦ ਜਾਪ ਅਸੀਂ ਘਰ ਦੇ ਵਿੱਚ ਕਰਨਾ ਸ਼ੁਰੂ ਕਰ ਦਿੱਤਾ, ਸਾਡੇ ਘਰ ਦੇ ਹਾਲਾਤ, ਸਾਡੀ ਜ਼ਿੰਦਗੀ ਦੇ ਹਾਲਾਤ, ਸਥਿਤੀਆਂ ਬਦਲ ਗਈਆਂ।
ਵਾਹਿਗੁਰੂ ਜੀ ਨੇ ਬੜੀ ਕਿਰਪਾ ਕੀਤੀ। ਤੇ ਭੈਣ ਜੀ ਕਹਿੰਦੇ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਮੇਰਾ ਇੱਕ ਚੰਗੇ ਪਰਿਵਾਰ ਦੇ ਵਿੱਚ ਵਿਆਹ ਹੋਇਆ। ਪੂਰਾ ਪਰਿਵਾਰ ਬੜਾ ਨੇਕ ਆ, ਗੁਰੂ ਘਰੇ ਜਾਣ ਵਾਲਾ ਹੈ, ਗੁਰੂ ਨੂੰ ਮੰਨਣ ਵਾਲਾ ਹੈ ਅਤੇ ਪੈਸੇ ਪੱਖੋਂ ਵੀ ਸਾਡਾ ਹੱਥ ਕਾਫੀ ਖੁੱਲ੍ਹਾ। ਮਹਾਰਾਜ ਨੇ ਬੜੀ ਕਿਰਪਾ ਕੀਤੀ ਆ। ਕਹਿੰਦੇ ਮੇਰਾ ਭਰਾ ਛੋਟਾ ਤੇ ਮੇਰੇ ਭਰਾ ਨੂੰ ਕਾਮਯਾਬ ਕਰਨ ਦੇ ਵਿੱਚ ਮੇਰੇ ਪਰਿਵਾਰ ਨੇ ਬਹੁਤ ਮਦਦ ਕੀਤੀ ਆ। ਕਿਰਪਾ ਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਵਰਤ ਰਹੀ ਆ, ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਬਹਾਨਾ ਮੇਰੇ ਸਹੁਰੇ ਪਰਿਵਾਰ ਨੂੰ ਵਿੱਚ ਬਣਾਇਆ ਮੇਰੇ ਭਰਾ ਨੂੰ ਕਾਮਯਾਬ ਕਰਨ ਵਿੱਚ। ਸੋ ਸੰਗਤ ਜੀ, ਉਹ ਭੈਣ ਦੀ ਆਪ ਬੀਤੀ ਆਪਾਂ ਆਪ ਜੀ ਦੇ ਨਾਲ ਸਿਰਫ ਇਸ ਕਰਕੇ ਸਾਂਝੀ ਕੀਤੀ ਤਾਂ ਜੋ ਸਾਡੇ ਵੀ ਮਨ ਨੂੰ ਬਲ ਮਿਲੇ ਕਿ ਜਦੋਂ ਆਪਾਂ ਆਪਣੇ ਗੁਰੂ ਦੇ ਲੜ ਲੱਗਦੇ ਆ ਤਾਂ ਗੁਰੂ ਸਾਹਿਬ ਜੀ ਕਿੰਜ ਵਰਤਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਹੈ ਹੀ ਬੜਾ ਪਿਆਰਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਹੈ ਹੀ ਬਹੁਤ ਤਾਕਤਵਰ। ਜਦੋਂ ਸਾਡੀ ਰਸਨਾ ਤੇ ਆਉਂਦਾ ਹੈ, ਸਾਡੇ ਹਿਰਦੇ ਵਿੱਚ ਵਸਦਾ ਹੈ, ਤਾਂ ਸਾਡੇ ਮੱਥੇ ਦੇ ਲੇਖ, ਸਾਡੇ ਮੱਥੇ ਦੇ ਭਾਗ ਬਦਲ ਹੀ ਜਾਂਦੇ ਆ, ਸਾਡੇ ਮਾੜੇ ਕਰਮ ਕੱਟੇ ਜਾਂਦੇ ਆ, ਸਾਡੇ ਸੋਹਣੇ ਸੋਹਣੇ ਲੇਖ ਬਣਨੇ ਸ਼ੁਰੂ ਹੋ ਜਾਂਦੇ ਆ। ਸੋ ਭਰੋਸੇ ਦੇ ਨਾਲ ਆਪਣੇ ਗੁਰੂ ਦੇ ਲੜ ਲੱਗਣਾ ਹੈ, ਗੁਰਬਾਣੀ ਦਾ ਕਰਨਾ ਹੈ। ਤੇ ਜੋ ਉਹ ਭੈਣ ਦੇ ਘਰ ਦੇ ਵਿੱਚ ਸ਼ਬਦ ਗੁਰੂ ਦੀ ਤਸਵੀਰ ਆਈ, ਜੋ ਗੁਰਬਾਣੀ ਦਾ ਸ਼ਬਦ ਉਹ ਤਸਵੀਰ ਦੇ ਵਿੱਚ ਲਿਖਿਆ ਸੀ, ਉਹ ਆਪਾਂ ਸਕਰੀਨ ਤੇ ਨਾਲ ਨਾਲ ਚਲਾ ਦਿੱਤਾ ਹੈ। ਤੇ ਸੰਗਤ ਜੀ, ਇਹ ਸਾਰੀ ਆਪ ਬੀਤੀ ਸੁਣ ਕੇ ਇਹ ਵੀ ਸਿੱਖਿਆ ਮਿਲਦੀ ਹੈ ਵੀ ਸਾਨੂੰ ਆਪਣੇ ਘਰ ਦੇ ਵਿੱਚ ਨਾ ਸ਼ਬਦ ਗੁਰੂ ਦੀ ਤਸਵੀਰ ਜ਼ਰੂਰ ਲਗਾਉਣੀ ਚਾਹੀਦੀ ਆ। ਸਾਡੇ ਘਰ ਦੇ ਵਿੱਚ ਆਉਂਦੇ ਜਾਂਦੇ ਹਰ ਜੀਅ ਦਾ ਧਿਆਨ ਉਹ ਸ਼ਬਦ ਗੁਰੂ ਦੀ ਤਸਵੀਰ ਤੇ ਹੋਵੇ। ਭਾਵੇਂ ਤੁਸੀਂ ਮੋਟੇ ਅੱਖਰਾਂ ਦੇ ਵਿੱਚ ਵਾਹਿਗੁਰੂ ਜੀ ਲਿਖਿਆ ਹੋਇਆ ਲਗਾ ਲਓ, ਭਾਵੇਂ ਮੂਲ ਮੰਤਰ ਜੀ ਦੇ ਜਾਪ ਦੀ ਤਸਵੀਰ ਲਗਾ ਲਓ, ਮਤਲਬ ਕਿਸੇ ਵੀ ਸ਼ਬਦ ਦੀ ਤਸਵੀਰ ਜ਼ਰੂਰ ਹੋਣੀ ਚਾਹੀਦੀ ਆ। ਇਹਦਾ ਫਾਇਦਾ ਇਹ ਹੁੰਦਾ ਹੈ ਕਿ ਇੱਕ ਤਾਂ ਆਪਾਂ ਜਦੋਂ ਘਰੋਂ ਬਾਹਰ ਜਾਂਦੇ ਹਾਂ ਜਾਂ ਬਾਹਰੋਂ ਘਰ ਅੰਦਰ ਆਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਸ਼ਬਦ ਗੁਰੂ ਦੇ ਦਰਸ਼ਨ ਹੁੰਦੇ ਆ। ਅਸੀਂ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਕਰਕੇ ਜਾਂਦੇ ਹਾਂ, ਆਉਂਦਿਆਂ ਸਾਰ ਵੀ ਗੁਰੂ ਦੇ ਦਰਸ਼ਨ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਕਰਦੇ ਹਾਂ। ਤੇ ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਦੇਖਦੇ ਹਾਂ ਤਾਂ ਉਹ ਵਿਚਾਰ ਸਾਡੇ ਮਨ ਦੇ ਅੰਦਰ ਚੱਲਣੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਜੇ ਸਾਹਮਣੇ ਸ਼ਬਦ ਗੁਰੂ ਦੀ ਤਸਵੀਰ ਹੋਵੇਗੀ ਤਾਂ ਗੁਰੂ ਦਾ ਨਾਮ ਸਾਡੇ ਹਿਰਦੇ ਦੇ ਵਿੱਚ ਚੱਲੇਗਾ। ਸੋ ਆਪਣਾ ਵੀ ਭਲਾ, ਸਾਡੇ ਘਰ ਆਏ ਜੀਅ ਦਾ ਵੀ ਭਲਾ। ਸੋ ਸਾਡੇ ਘਰ ਦੇ ਵਿੱਚ ਇੱਕ ਸ਼ਬਦ ਗੁਰੂ ਦੀ ਤਸਵੀਰ ਹੋਣ ਕਰਕੇ ਬਹੁਤ ਕੁਝ ਬਦਲ ਸਕਦਾ ਹੈ। ਜਿਹੜੇ ਜੀ ਪਾਠ ਨਹੀਂ ਕਰਦੇ, ਘੱਟੋ ਘੱਟ ਉਹ ਸ਼ਬਦ ਗੁਰੂ ਦੀ ਤਸਵੀਰ ਦੇਖ ਕੇ ਉਹ ਸ਼ਬਦ ਜਾਪ ਤਾਂ ਕਰ ਹੀ ਲੈਣਗੇ, ਕਿਉਂਕਿ ਕੁਝ ਚੀਜ਼ਾਂ ਏਦਾਂ ਹੁੰਦੀਆਂ ਆਪਾਂ ਪੜ੍ਹਨੀਆਂ ਚਾਹੀਏ ਤੇ ਨਾ ਪੜ੍ਹਨੀਆਂ ਚਾਹੀਏ, ਪਰ ਦੇਖਦਿਆਂ ਸਾਰ ਸਾਡੇ ਮਨ ਦੇ ਵਿੱਚ ਆਪਣੇ ਆਪ ਹੀ ਉਹ ਚੀਜ਼ ਆ ਜਾਂਦੀ ਆ। ਜਿਵੇਂ ਕਿ ਹੁਣ ਮੋਟੇ ਅੱਖਰਾਂ ਦੇ ਵਿੱਚ ਵਾਹਿਗੁਰੂ ਜੀ ਲਿਖਿਆ ਹੋਵੇ ਤਾਂ ਦੇਖਦਿਆਂ ਸਾਰ ਸਾਡੇ ਹਿਰਦੇ ਦੇ ਵਿੱਚ ਵਾਹਿਗੁਰੂ ਜੀ ਆਪਣੇ ਆਪ ਹੀ ਆ ਜਾਣਾ ਹੈ। ਸਾਡੀ ਰਸਨਾ ਤੇ ਵਾਹਿਗੁਰੂ ਜੀ ਆ ਜਾਣਾ, ਸਾਡੀ ਸੋਚ ਵਿੱਚ ਵਾਹਿਗੁਰੂ ਜੀ ਆ ਜਾਣਾ। ਸੋ ਇਹ ਆਈਡੀਆ ਬਹੁਤ ਵਧੀਆ ਹੈ, ਘਰ ਦੇ ਵਿੱਚ ਸ਼ਬਦ ਗੁਰੂ ਦੀ ਤਸਵੀਰ ਹੋਣੀ ਚਾਹੀਦੀ ਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ।